ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮੰਗਲਵਾਰ ਨੂੰ ਆਪਣੀ ਨਵੀਂ ਕੈਬਨਿਟ ਚੁਣਨਗੇ ਪ੍ਰਧਾਨ ਮੰਤਰੀ ਮਾਰਕ ਕਾਰਨੀ। ਕਾਰਨੀ ਨੇ ਆਪਣੇ ਮੰਤਰੀ ਮੰਡਲ ਦੇ ਵਿੱਚ ਔਰਤਾਂ ਤੇ ਮਰਦਾਂ ਦੀ ਬਰਾਬਰੀ ਰੱਖਣ ਦੀ ਕਹੀ ਗੱਲ। ਟੋਰਾਂਟੋ ਬਲੂ ਜੇਜ਼ ਦੇ ਫੈਨ ਲੈ ਰਹੇ ਨੇ ਘੱਟ ਟਿਕਟਾਂ, ਸਿਆਟਲ ਰੋਡ ਟ੍ਰਿਪ ਦੇ ਵਿੱਚ ਆਈ ਕਮੀ। ਅਪ੍ਰੈਲ ਦੌਰਾਨ ਕੈਨੇਡਾ ਦੀ ਬੇਰੁਜ਼ਗਾਰੀ ਦਰ ਵੱਧ ਕੇ 6.9% ਤੇ ਪਹੁੰਚੀ। ਅਰਥ ਵਿਵਸਥਾ ਦੇ ਵਿੱਚ 74,000 ਨੌਕਰੀਆਂ ਦਾ ਮਾਮੂਲੀ ਵਾਧਾ। ਖਬਰਾਂ ਵਿਸਥਾਰ ਦੇ ਨਾਲ ਔਰ ਸਭ ਤੋਂ ਪਹਿਲਾਂ ਖਬਰ ਸਿਆਸਤ ਦੇ ਨਾਲ ਜੁੜੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਮੰਗਲਵਾਰ ਨੂੰ ਆਪਣਾ ਨਵਾਂ ਮੰਤਰੀ ਮੰਡਲ ਚੁਣਨਗੇ। ਜੀ ਹਾਂ, ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਔਰ ਉਹਨਾਂ ਖਾਸ ਤੌਰ ਦੇ ਉੱਤੇ ਕਿਹਾ ਹੈ ਕਿ ਇਹਨਾਂ ਦੇ ਵਿੱਚ ਜਿਹੜੇ ਕੈਬਨਿਟ ਦੇ ਵਿੱਚ ਜਿਹੜੇ ਮੰਤਰੀ ਸ਼ਾਮਿਲ ਹੋ ਰਹੇ ਨੇ, ਸੋ ਉਸ ਦੇ ਵਿੱਚ ਖਾਸ ਤੌਰ ਦੇ ਉੱਤੇ ਮੰਤਰੀਆਂ ਦੇ ਵਿੱਚ ਮਰਦਾਂ ਤੇ ਔਰਤਾਂ ਦੀ ਜਿਹੜੀ ਗਿਣਤੀ ਹੈ ਉਹਨੂੰ ਤਕਰੀਬਨ ਬਰਾਬਰ ਹੀ ਰੱਖਿਆ ਜਾਵੇਗਾ। ਕੈਬਨਿਟ ਨੂੰ ਮੰਗਲਵਾਰ ਸਵੇਰੇ 10:30 ਵਜੇ ਜਿਹੜੀ ਹੈ ਉਹ 10:30 ਵਜੇ ਆਟਵਾ ਦੇ ਜਿਹੜੇ ਹੈ ਉਹ ਰੈਡੋ ਹਾਲ ਵਿਖੇ ਗਵਰਨਰ ਜਨਰਲ ਮੈਰੀ ਸਾਈਮਨ ਜਿਹੜੇ ਨੇ ਉਹ ਸਹੁੰ ਚੁਕਾਉਣਗੇ। ਔਰ ਕਾਰਨੀ ਨੇ 9 ਮਾਰਚ ਨੂੰ ਲਿਬਰਲ ਜਿਹੜੀ ਲੀਡਰਸ਼ਿਪ ਹੈ ਉਹ ਜਿੱਤੀ ਸੀ ਤੇ ਉਹਨਾਂ ਦੇ ਪਹਿਲੇ ਮੰਤਰੀ ਮੰਡਲ ਨੇ 5 ਦਿਨਾਂ ਬਾਅਦ ਜਿਹੜੀ ਹੈ ਉਹ ਸਹੁੰ ਚੁੱਕੀ ਸੀ। ਉਹਨਾਂ ਦੀ ਪਹਿਲੀ ਕੈਬਨਿਟ ਦੇ ਵਿੱਚ ਜਿਹੜਾ ਹੈ ਉਹ ਸਿਰਫ 24 ਮੰਤਰੀ ਸਨ, ਜਦਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ 39ਵੀਂ ਜਾਂ ਕਹਿ ਲਓ ਕਿ 39 ਜਿਹੜੇ ਨੇ ਉਹਨਾਂ ਦੀ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਨੇ ਉਹ ਸ਼ਾਮਿਲ ਸਨ। ਤੇ ਪ੍ਰਧਾਨ ਮੰਤਰੀ ਨੇ ਆਪਣੀ ਦੂਜੀ ਜਿਹੜੀ ਕੈਬਨਿਟ ਹੈ ਉਸ ਦੇ ਆਕਾਰ ਦੀ ਪੁਸ਼ਟੀ ਹਜੇ ਕੀਤੀ ਨਹੀਂ ਹੈ, ਪਰ ਕੁਝ ਨਵੇਂ ਜਿਹੜੇ ਨੇ ਉਹ ਨਵੇਂ ਚਿਹਰੇ ਜ਼ਰੂਰ ਇਸ ਵਿੱਚ ਸ਼ਾਮਿਲ ਕੀਤੇ ਜਾ ਸਕਦੇ ਨੇ। ਨਵੀਂ ਕੈਬਨਿਟ ਜਿਹੜੀ ਹੈ ਉਹ ਪਿਛਲੀ ਦੇ ਨਾਲੋਂ ਥੋੜੀ ਵੱਡੀ ਹੋ ਸਕਦੀ ਹੈ। ਸੋ ਐਮਪੀਜ਼ ਦੀ ਜਿਹੜੀ ਹੈ ਦੱਸ ਦਈਏ ਕਿ ਉਹ ਸਾਲਾਨਾ ਤਨਖਾਹ ਜਿਹੜੀ ਹੁੰਦੀ ਹੈ ਉਹ ਤਕਰੀਬਨ 2 ਲੱਖ ਤੱਕ ਹੁੰਦੀ ਹੈ, ਪਰ ਪ੍ਰਧਾਨ ਮੰਤਰੀ ਦੀ ਜਿਹੜੀ ਤਨਖਾਹ ਹੈ ਉਹ ਇਸ ਦੇ ਨਾਲੋਂ ਦੁੱਗਣੀ ਹੁੰਦੀ ਹੈ। ਕਾਰਨੀ ਦੇ ਕੈਬਨਿਟ ਜਿਹੜੇ ਨੇ ਕੈਬਨਿਟ ਮੰਤਰੀਆਂ ਦੀ ਮੂਲ ਤਨਖਾਹ ਦੇ ਵਿੱਚ 99,900 ਵਾਧੂ ਉਹਨਾਂ ਨੂੰ ਮਿਲਣਗੇ, ਜਦਕਿ ਕੈਬਨਿਟ ਦੇ ਵਿੱਚ ਜਿਹੜੇ ਨੇ ਉਹ ਸਟੇਟ ਸਕੱਤਰਾਂ ਨੂੰ 74,700 ਵਾਧੂ ਮਿਲਣਗੇ। ਸੋ 28 ਜਿਹੜੇ ਨੇ ਉਹ 28 ਅਪ੍ਰੈਲ ਨੂੰ ਹੋਈਆਂ ਫੈਡਰਲ ਚੋਣਾਂ ਤੋਂ ਬਾਅਦ ਇਸ ਮਹੀਨੇ 26 ਮਈ ਨੂੰ ਜਿਹੜੀ ਹੈ ਉਹ ਪਾਰਲੀਮੈਂਟ ਦੀ ਕਾਰਵਾਈ ਮੁੜ ਤੋਂ ਸ਼ੁਰੂ ਹੋ ਰਹੀ ਹੈ ਔਰ ਮਾਰਕ ਕਾਰਨੀ ਜਿਹੜੇ ਨੇ ਉਹ 14 ਮਾਰਚ ਤੋਂ ਪ੍ਰਧਾਨ ਮੰਤਰੀ ਨੇ, ਪਰ 28 ਅਪ੍ਰੈਲ ਦੀਆਂ ਚੋਣਾਂ ਦੇ ਵਿੱਚ ਉਹ ਪਹਿਲੀ ਵਾਰ ਜਿਹੜਾ ਹੈ ਉਹ ਹਾਊਸ ਆਫ ਕਾਮਨਸ ਦੇ ਲਈ ਚੁਣੇ ਗਏ ਹਨ। ਚੋਣ ਮੁਹਿੰਮ ਜਿਹੜੀ ਹੈ, ਚੋਣ ਮੁਹਿੰਮ ਦੇ ਦੌਰਾਨ ਕਾਰਨੀ ਨੇ ਕਈ ਫਾਈਲਾਂ ਦੇ ਉੱਤੇ ਜਲਦੀ ਕਾਰਵਾਈ ਕਰਨ ਦਾ ਜਿਹੜਾ ਉਹ ਵਾਅਦਾ ਕੀਤਾ ਸੀ, ਜਿਸ ਕਾਰਨ ਪਾਰਲੀਮੈਂਟ ਦੇ ਵਿੱਚ ਜਿਹੜੀ ਹੈ ਉਹ ਇਸ ਸੈਸ਼ਨ ਦੇ ਸ਼ੁਰੂ ਤੋਂ ਹੀ ਵਿਅਸਤ ਰਹਿਣ ਦੀ ਉਮੀਦ ਹੈ। ਇਹਨਾਂ ਜਿਹੜੀਆਂ ਵਾਅਦਿਆਂ ਦੇ ਵਿੱਚੋਂ ਕੁਝ ਦੇ ਵਿੱਚ ਕੈਨੇਡਾ ਦਿਵਸ ਤੱਕ ਜਿਹੜਾ ਉਹ ਅੰਤਰ ਸੂਬਾਈ ਵਪਾਰ ਦੇ ਲਈ ਫੈਡਰਲ ਰੁਕਾਵਟਾਂ ਨੂੰ ਹਟਾਉਣਾ ਤੇ ਇੱਕ ਕੈਨੇਡਾ ਸਟਰੋਂਗ ਪਾਸ ਸ਼ੁਰੂ ਕਰਨਾ ਹੈ, ਜੋ 17 ਸਾਲ ਅਤੇ ਇਸ ਤੋਂ ਘੱਟ ਉਮਰ ਦੇ ਜਿਹੜੇ ਨੇ, ਇਸ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਆਪਣੇ ਮਾਪਿਆਂ ਦੇ ਨਾਲ ਯਾਤਰਾ ਕਰਨ ਵੇਲੇ VIA rail ਦੇ ਉੱਤੇ ਮੁਫਤ ਸੀਟਾਂ ਦੇ ਨਾਲ ਨਾਲ ਜਿਹੜਾ ਉਹ ਰਾਸ਼ਟਰੀ ਗੈਲਰੀਆਂ ਤੇ ਅਜਾਇਬ ਘਰਾਂ ਦੇ ਵਿੱਚ ਜਿਹੜਾ ਉਹ ਖਾਸ ਕਰਕੇ ਮੁਫਤ ਪਹੁੰਚ ਜਿਹੜੀ ਹੈ ਉਹਨਾਂ ਨੂੰ ਪ੍ਰਦਾਨ ਕਰੇਗਾ। ਔਰ ਕਾਰਨੀ ਨੇ ਇਹਨਾਂ ਗਰਮੀਆਂ ਦੇ ਵਿੱਚ ਜਿਹੜਾ ਉਹ ਨੈਸ਼ਨਲ ਪਾਰਕਾਂ ਤੇ ਇਤਿਹਾਸਕ ਸਥਾਨਾਂ ਤੱਕ ਜਿਹੜੀ ਹੈ ਉਹ ਪਹੁੰਚ ਨੂੰ ਮੁਫਤ ਕਰਨ ਅਤੇ ਨਾਲ ਹੀ ਕੈਂਪਿੰਗ ਦੇ ਲਈ ਕੀਮਤਾਂ ਦੇ ਵਿੱਚ ਕਮੀ ਦਾ ਵਾਅਦਾ ਜਿਹੜਾ ਉਹ ਵੀ ਕੀਤਾ ਹੈ। ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਅਪ੍ਰੈਲ ਦੇ ਵਿੱਚ ਕੈਨੇਡਾ ਦੀ ਬੇਰੁਜ਼ਗਾਰੀ ਦਰ ਵੱਧ ਕੇ 6.9% ਤੱਕ ਪਹੁੰਚ ਗਈ ਹੈ, ਜੋ ਕਿ ਮਹਾਮਾਰੀ ਤੋਂ ਬਾਅਦ ਜਿਹੜਾ ਉਹ 8 ਸਾਲਾਂ ਦੇ ਵਿੱਚ ਸਭ ਤੋਂ ਜਿਹੜੀ ਹੈ ਉੱਤੇ ਪਹੁੰਚੀ ਔਰ ਸਭ ਤੋਂ ਉੱਚੀ ਦਰ ਦੇ ਹੀ ਬਰਾਬਰ ਹੈ। ਅਪ੍ਰੈਲ ਦੇ ਦੌਰਾਨ ਅਰਥ ਵਿਵਸਥਾ ਦੇ ਵਿੱਚ 7400 ਨੌਕਰੀਆਂ ਦਾ ਮਾਮੂਲੀ ਜਿਹੜਾ ਉਹ ਵਾਧਾ ਹੋਇਆ। ਜ਼ਿਆਦਾਤਰ ਵਾਧਾ ਫੈਡਰਲ ਜਿਹੜਾ ਉਹ ਫੈਡਰਲ ਚੋਣਾਂ ਤੇ ਕੰਮ ਕਰਨ ਦੇ ਲਈ ਜਿਹੜਾ ਉਹ ਚੋਣਾਂ ਤੇ ਕੰਮ ਕਰਨ ਦੇ ਲਈ ਸਰਕਾਰੀ ਖੇਤਰ ਦੇ ਵਿੱਚ ਰੱਖੇ ਗਏ ਅਸਥਾਈ ਕਾਮਿਆਂ ਦੇ ਕਾਰਨ ਹੋਇਆ ਹੈ। ਨਾਲ ਹੀ ਵਿੱਤ, ਬੀਮਾ, ਰੀਅਲ ਏਸਟੇਟ, ਰੈਂਟਲ ਤੇ ਲੀਜ਼ਿੰਗ ਦੇ ਵਿੱਚ ਵੀ ਨੌਕਰੀਆਂ ਦੇ ਵਿੱਚ ਜਿਹੜਾ ਉਹ ਵਾਧਾ ਹੋਇਆ ਹੈ ਤੇ ਅਮਰੀਕੀ ਟੈਰਿਫਾਂ ਦੇ ਪ੍ਰਭਾਵਾਂ ਕਰਕੇ ਨਿਰਮਾਣ ਜਿਹੜਾ ਉਹ ਖੇਤਰ ਨੇ 31,000 ਜਿਹੜੀਆਂ ਨੌਕਰੀਆਂ ਗੁਆਈਆਂ ਨੇ, ਜਿਸ ਦੇ ਵਿੱਚ ਓਨਟਾਰੀਓ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਉਹ ਖੇਤਰ ਦੀਆਂ ਨੌਕਰੀਆਂ ਦਾ ਨੁਕਸਾਨ ਹੋਇਆ ਹੈ। ਅਮਰੀਕਾ ਦੇ ਆਟੋ ਟੈਰਿਫ ਲਾਗੂ ਹੋਣ ਦੇ ਮਗਰੋਂ ਕੈਨੇਡਾ ਦੀ ਜਿਹੜੀ ਕਾਰ ਰਾਜਧਾਨੀ ਜਿਹੜੀ ਹੈ ਉਹ ਵਿੰਡਸਰ ਦੇ ਵਿੱਚ ਬੇਰੁਜ਼ਗਾਰੀ ਦਰ ਵੱਧ ਕੇ 10.7% ਦਰਜ ਹੋਈ ਹੈ ਤੇ ਥੋਕ ਅਤੇ ਰੀਟੇਲ ਸੈਕਟਰ ਨੇ 2700 ਨੌਕਰੀਆਂ ਜਿਹੜੀਆਂ ਨੇ ਉਹ ਗਵਾਈਆਂ ਨੇ। ਜੇ ਕੋਵਿਡ ਸਮਿਆਂ ਨੂੰ ਛੱਡ ਦਈਏ ਤਾਂ 6.9% ਦੀ ਬੇਰੁਜ਼ਗਾਰੀ ਜਿਹੜੀ ਦਰ ਹੈ ਉਹ ਅਪ੍ਰੈਲ 2025 ਤੋਂ ਪਹਿਲਾਂ ਨਵੰਬਰ 2024 ਦੇ ਵਿੱਚ ਦਰਜ ਹੋਈ ਸੀ। ਉਸ ਤੋਂ ਪਹਿਲਾਂ ਜਨਵਰੀ 2017 ਦੇ ਵਿੱਚ ਬੇਰੁਜ਼ਗਾਰੀ ਜਿਹੜੀ ਦਰ ਹੈ ਉਹ ਇੰਨੀ ਵਧੀ ਸੀ। ਮਾਰਚ ਮਹੀਨੇ ਬੇਰੁਜ਼ਗਾਰੀ ਦਰ 6.7% ਤੇ ਸੀ ਤੇ ਸਟੈਟਕੈਨ ਨੇ ਕਿਹਾ ਕਿ ਜਿਹੜੇ ਬੇਰੁਜ਼ਗਾਰ ਸਨ ਉਹਨਾਂ ਨੂੰ ਅਪ੍ਰੈਲ ਦੇ ਵਿੱਚ ਇੱਕ ਸਾਲ ਪਹਿਲਾਂ ਨਾਲੋਂ ਜਿਹੜਾ ਉਹ ਕੰਮ ਦੇ ਵਿੱਚ ਇੱਕ ਸਾਲ ਪਹਿਲਾਂ ਨਾਲੋਂ ਲੱਭਣ ਦੇ ਵਿੱਚ ਜ਼ਿਆਦਾ ਮੁਸ਼ਕਿਲ ਆਈ ਹੈ। ਅਪ੍ਰੈਲ ਦੇ ਵਿੱਚ ਵਧੇਰੇ ਨੌਜਵਾਨ ਕੰਮ ਦੀ ਜਿਹੜੀ ਹੈ ਉਹ ਭਾਲ ਕਰ ਰਹੇ ਸਨ, ਜਿਸ ਕਾਰਨ 15 ਤੋਂ 24 ਸਾਲ ਦੇ ਉਮਰ ਸਮੂਹ ਦੇ ਲਈ ਬੇਰੁਜ਼ਗਾਰੀ ਜਿਹੜੀ ਦਰ ਹੈ ਉਹ ਥੋੜੀ ਹੋਰ ਵੱਧ ਗਈ। ਔਸਤ ਘੰਟਾਵਾਰ ਤਨਖਾਹ ਜਿਹੜੀ ਹੈ, ਉਸ ਘੰਟਾਵਾਰ ਤਨਖਾਹ ਦੇ ਵਿੱਚ ਅਪ੍ਰੈਲ ਦੇ ਵਿੱਚ 3.4% ਵਾਧਾ ਹੋਇਆ, ਜੋ ਕਿ ਇੱਕ ਸਾਲ ਪਹਿਲਾਂ ਦੇ ਇਸੇ ਸਮੇਂ ਦੇ ਤੋਂ ਵੱਧ ਹੈ, ਪਰ ਮਾਰਚ ਦੇ 3.6% ਨਾਲੋਂ ਘੱਟ ਹੈ। ਕਿਊਬਿਕ ਦੇ ਵਿੱਚ ਪਿਛਲੇ ਸਾਲ ਜਿਹੜਾ ਹੈ ਉਹ ਪਿਛਲੇ ਸਾਲ ਜਨਮ ਦਰ ਦੇ ਵਿੱਚ ਰਿਕਾਰਡ ਗਿਰਾਵਟ ਆਉਣ ਦੇ ਬਾਵਜੂਦ ਇਮੀਗ੍ਰੇਸ਼ਨ ਕਰਕੇ ਸੂਬੇ ਦੀ ਆਬਾਦੀ ਦੇ ਵਿੱਚ ਲਗਭਗ ਰਿਕਾਰਡ ਵਾਧਾ ਹੋਇਆ ਹੈ। ਕਿਊਬਿਕ ਦੇ ਅੰਕੜਾ ਏਜੰਸੀ ਜਿਹੜੀ ਹੈ ਉਸ ਦੀ ਰਿਪੋਰਟ ਦੇ ਅਨੁਸਾਰ ਸਾਲ 2024 ਦੌਰਾਨ ਸੂਬੇ ਦਾ ਆਬਾਦੀ ਵਾਧਾ ਮੁੱਖ ਤੌਰ ਦੇ ਉੱਤੇ ਨਾਨ ਪਰਮਾਨੈਂਟ ਰੈਜ਼ੀਡੈਂਟਸ ਕਰਕੇ ਹੋਇਆ ਹੈ, ਜਿਨ੍ਹਾਂ ਦੇ ਵਿੱਚ ਅਸਥਾਈ ਵਿਦੇਸ਼ੀ ਕਾਮੇ, ਅੰਤਰਰਾਸ਼ਟਰੀ ਵਿਦਿਆਰਥੀ ਅਤੇ ਸ਼ਰਨਾਰਥੀ ਸ਼ਾਮਿਲ ਹਨ। 2024 ਦੇ ਵਿੱਚ ਕਿਊਬਿਕ ਦੀ ਕੁੱਲ ਆਬਾਦੀ ਦੇ ਵਿੱਚ ਲਗਭਗ 1,55,000 ਦਾ ਜਿਹੜਾ ਉਹ ਵਾਧਾ ਹੋਇਆ, ਜੋ ਕਿ ਪੂਰੀ ਤਰ੍ਹਾਂ ਇਮੀਗ੍ਰੇਸ਼ਨ ਕਾਰਨ ਹੋਇਆ ਤੇ ਜਨਵਰੀ 2025 ਦੇ ਵਿੱਚ ਆਬਾਦੀ ਲਗਭਗ 9.1 ਮਿਲੀਅਨ ਜਿਹੜੀ ਹੈ ਉਹ 1 ਮਿਲੀਅਨ ਤੱਕ ਪਹੁੰਚ ਗਈ ਹੈ। ਇਹ 2023 ਦੇ ਵਿੱਚ ਲਗਭਗ 2 ਲੱਖ ਲੋਕਾਂ ਦੇ ਰਿਕਾਰਡ ਵਾਧੇ ਤੋਂ ਜਿਹੜਾ ਉਹ ਘੱਟ ਹੈ, ਪਰ ਇਸ ਤੋਂ ਬਾਅਦ ਦਾ ਇਹ ਸਭ ਤੋਂ ਵੱਡਾ ਵਾਧਾ ਹੈ, ਉਹ ਵੀ ਉਦੋਂ ਜਦੋਂ ਪਹਿਲੀ ਵਾਰ ਸੂਬੇ ਦੇ ਵਿੱਚ ਮੌਤਾਂ ਜਨਮ ਤੋਂ ਵੱਧ ਦਰਜ ਜਿਹੜੀਆਂ ਨੇ ਉਹ ਹੋਈਆਂ ਨੇ। ਪ੍ਰੀਮੀਅਰ ਫਰਾਂਸਵਾ ਲੈਗੋ ਨੇ ਅਸਥਾਈ ਇਮੀਗ੍ਰੇਸ਼ਨ ਨੂੰ ਘਟਾਉਣ ਨੂੰ ਜਿਹੜੀਆਂ ਉਹ ਆਪਣੀਆਂ ਪ੍ਰਮੁੱਖ ਤਰਜੀਹਾਂ ਦੇ ਵਿੱਚ ਇੱਕ ਬਣਾਇਆ ਅਤੇ ਫੈਡਰਲ ਸਰਕਾਰ ਨੂੰ ਸੂਬੇ ਦੇ ਵਿੱਚ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਅੱਧੀ ਕਰਨ ਦੀ ਮੰਗ ਕੀਤੀ ਹੈ। ਉਹਨਾਂ ਦਾ ਦਾਅਵਾ ਹੈ ਕਿ ਅਸਥਾਈ ਪ੍ਰਵਾਸੀ ਹਾਊਸਿੰਗ, ਹੈਲਥ ਕੇਅਰ ਅਤੇ ਸਿੱਖਿਆ ਦੇ ਉੱਤੇ ਦਬਾਅ ਪਾ ਰਹੇ ਨੇ। ਨਵੀਂ ਰਿਪੋਰਟ ਦੇ ਅਨੁਸਾਰ 2024 ਦੇ ਵਿੱਚ ਕਿਊਬਿਕ ਦੇ ਵਿੱਚ ਲਗਭਗ ਜਿਹੜਾ ਉਹ 1,59,000 ਜਿਹੜੇ ਨੇ ਉਹ ਨਵੇਂ ਆਉਣ ਵਾਲਿਆਂ ਦੀ ਆਮਦ ਹੋਈ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਸਾਲ ਦੇ ਪਹਿਲੇ 6 ਮਹੀਨਿਆਂ ਦੇ ਦੌਰਾਨ ਆਬਾਦੀ ਵਿਕਾਸ ਦਰ ਉੱਚੀ ਰਹੀ, ਪਰ ਸਾਲ ਦੇ ਦੂਜੇ ਅੱਧ ਦੇ ਵਿੱਚ ਹੌਲੀ ਹੋ ਗਈ ਅਤੇ ਆਖਰੀ ਤਿਮਾਹੀ ਦੇ ਵਿੱਚ ਮਹਾਮਾਰੀ ਤੋਂ ਪਹਿਲਾਂ ਦੇ ਪੱਧਰ ਦੇ ਉੱਤੇ ਵਾਪਸ ਆ ਗਈ। ਲਗਭਗ 2/3 ਪ੍ਰਵਾਸੀ ਨਾਨ ਪਰਮਾਨੈਂਟ ਰੈਜ਼ੀਡੈਂਟ ਸਨ। ਰਿਪੋਰਟ ਦੇ ਅਨੁਸਾਰ ਜਨਵਰੀ 2025 ਦੇ ਵਿੱਚ ਲਗਭਗ ਕਿਊਬਿਕ ਵਿੱਚ ਲਗਭਗ 6,17,000 ਅਸਥਾਈ ਪ੍ਰਵਾਸੀ ਸਨ। ਇਸ ਦੇ ਵਿੱਚ ਲਗਭਗ 2,74,000 ਅਸਥਾਈ ਵਿਦੇਸ਼ੀ ਕਾਮੇ ਤੇ 1,80,000 ਸ਼ਰਨ ਮੰਗਣ ਵਾਲੇ ਤੇ 71,000 ਜਿਹੜੇ ਨੇ ਉਹ ਅੰਤਰਰਾਸ਼ਟਰੀ ਵਿਦਿਆਰਥੀ ਸ਼ਾਮਿਲ ਨੇ। ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਜਨਵਰੀ ਦੇ ਵਿੱਚ ਕੈਨੇਡਾ ਦੇ ਵਿੱਚ ਸ਼ਰਨਾਰਥੀਆਂ ਦੀ ਕੁੱਲ ਗਿਣਤੀ ਦੇ ਵਿੱਚੋਂ 40% ਕਿਊਬਿਕ ਦੇ ਵਿੱਚ ਸੀ, ਪਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚੋਂ ਸਿਰਫ 12% ਕਿਊਬਿਕ ਦੇ ਵਿੱਚ ਸੀ। ਕਿਊਬਿਕ ਸਰਕਾਰ ਜਿਹੜੀ ਹੈ, ਕਿਊਬਿਕ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਹੈ ਜੋ ਇਸ ਨੂੰ ਸੂਬੇ ਦੇ ਵਿੱਚ ਪੋਸਟ ਸੈਕੰਡਰੀ ਸੰਸਥਾਵਾਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਸੀਮਾ ਨਿਰਧਾਰਤ ਜਿਹੜੀ ਹੈ ਉਹ ਕਰਨ ਦੀ ਆਗਿਆ ਦਿੰਦਾ ਹੈ। 2024 ਦੇ ਵਿੱਚ ਕਿਊਬਿਕ ਪਹੁੰਚਣ ਵਾਲੇ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਪਿਛਲੇ ਸਾਲ ਨਾਲੋਂ ਕਾਫੀ ਜਿਹੜੀ ਹੈ ਉਹ ਘਟ ਗਈ, ਜਦੋਂ ਕਿ ਇਹ 1,52,000 ਤੋਂ ਵੱਧ ਦਰਜ ਕੀਤੀ ਗਈ ਸੀ। ਪਰ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ ਥੋੜੀ ਵਧੀ ਅਤੇ 59,500 ਦਰਜ ਜਿਹੜੀ ਹੈ ਉਹ ਹੋਈ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਆਰਥਿਕ ਪ੍ਰਵਾਸੀ ਸਨ। ਪਹਿਲੀ ਵਾਰ ਸਥਾਈ ਨਿਵਾਸੀਆਂ ਦੀ ਸਭ ਤੋਂ ਵੱਡੀ ਜਿਹੜੀ ਹੈ ਉਹ ਗਿਣਤੀ ਜਿਹੜੀ ਹੈ ਉਹ ਕੈਮरून ਤੋਂ ਆਈ ਹੈ ਤੇ ਉਸ ਤੋਂ ਬਾਅਦ ਫਰਾਂਸ, ਚੀਨ, ਟਿਊਨੀਸ਼ੀਆ, ਅਲਜੀਰੀਆ ਅਤੇ ਜਿਹੜਾ ਹੈ ਮੋਰਾਕੋ ਦਾ ਜਿਹੜਾ ਨੰਬਰ ਉਹ ਰਿਹਾ ਹੈ। ਤੇ ਆਬਾਦੀ ਦੇ ਰਿਕਾਰਡ ਵਾਧੇ ਦੇ ਬਾਵਜੂਦ 2024 ਦੇ ਵਿੱਚ ਕਿਊਬਿਕ ਦੀ ਜਿਹੜੀ ਆਬਾਦੀ ਵਿਕਾਸ ਦਰ ਬਾਕੀ ਕੈਨੇਡਾ ਦੇ ਨਾਲੋਂ ਘੱਟ ਰਹੀ, ਭਾਵ ਇਸ ਦਾ ਜਨਸੰਖਿਆ ਭਾਰ ਥੋੜਾ ਘਟ ਕੇ 21.9% ਦੇ ਉੱਤੇ ਪਹੁੰਚ ਗਿਆ ਹੈ। ਜਿਨ੍ਹਾਂ ਨੇ ਯਾਤਰਾ ਕਰਨੀ ਹੈ, ਕਿਸੇ ਵੀ ਥਾਂ ਦੇ ਉੱਤੇ ਤੁਸੀਂ ਟਰੈਵਲ ਕਰ ਰਹੇ ਹੋ, ਤਾਂ ਤੁਹਾਡੀ ਇੰਸ਼ੋਰੈਂਸ ਕਿੰਨੇ ਮਾਇਨੇ ਰੱਖਦੀ ਹੈ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਖਾਸ ਕਰਕੇ ਭਾਰਤ ਦੇ ਵਿੱਚ ਵੀ ਕੈਨੇਡਾ ਤੋਂ ਭਾਰਤ ਜਾ ਰਹੇ ਜਿਹੜੇ ਲੋਕ ਨੇ, ਉਹਨਾਂ ਵਾਸਤੇ ਵੀ ਇਹ ਟਰੈਵਲ ਇੰਸ਼ੋਰੈਂਸ ਬਹੁਤ ਜ਼ਰੂਰੀ ਹੈ। ਸੋ ਜੇ ਤੁਹਾਨੂੰ ਕੋਈ ਟਰੈਵਲ ਇੰਸ਼ੋਰੈਂਸ ਸੰਬੰਧੀ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਥਿੰਕ ਇੰਸ਼ੋਰੈਂਸ ਨਾਲ ਸੰਪਰਕ ਕਰ ਸਕਦੇ ਹੋ। ਆਓ ਜਾਣਦੇ ਹਾਂ ਵਿਸਥਾਰ ਦੇ ਨਾਲ ਇਸ ਸੰਬੰਧੀ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਥਿੰਦ ਹੋਰੀ ਕੀ ਜਾਣਕਾਰੀ ਦਿੰਦੇ ਨਜ਼ਰ ਆਏ। ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਜੋ ਮਾਹੌਲ ਬਣਿਆ ਹੋਇਆ, ਖਾਸ ਕਰਕੇ ਭਾਰਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੜਾਈ ਵਾਲਾ ਮਾਹੌਲ ਬਣਿਆ ਹੋਇਆ, ਜਿਹਦੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਇੰਡੀਆ ਜਾਣਾ ਚਾਹੁੰਦੇ ਨੇ ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਰ ਉਹਨਾਂ ਦੀਆਂ ਟਿਕਟਾਂ ਦੇ ਉੱਤੇ ਯਾਨੀ ਟਰੈਵਲ ਇੰਸ਼ੋਰੈਂਸ ਦੇ ਉੱਤੇ ਉਹਨਾਂ ਨੂੰ ਕਿੰਨੀ ਕੁ ਕਰਾਉਣੀ ਜ਼ਰੂਰੀ ਹੈ ਜਾਂ ਕੀ ਫਰਕ ਪੈ ਸਕਦਾ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਥਿੰਦ ਜੀ ਸਾਡੇ ਨਾਲ ਜੁੜੇ ਹੋਏ ਨੇ। ਪਰਮਿੰਦਰ ਥਿੰਦ ਜੀ, ਇਸ ਵੇਲੇ ਜੋ ਮਾਹੌਲ ਬਣਿਆ ਹੋਇਆ ਇੰਡੀਆ ਦੇ ਵਿੱਚ, ਸੋ ਯਕੀਨਨ ਜਿਹੜੇ ਇੱਥੇ ਲੋਕ ਬੈਠੇ ਨੇ ਉਹਨਾਂ ਨੂੰ ਆਪਣਿਆਂ ਦੀ ਫਿਕਰ ਹੈ, ਉਹ ਜਾਣਾ ਚਾਹੁੰਦੇ ਨੇ ਬੈਕ ਹੋਮ ਜਾ ਕੇ ਉਹਨਾਂ ਦੀ ਖੈਰ ਪਤਾ ਕਰਨਾ ਚਾਹੁੰਦੇ ਨੇ। ਸੋ ਉਹਨਾਂ ਨੇ ਹੁਣ ਜਿਹੜੀ ਟਰੈਵਲ ਇੰਸ਼ੋਰੈਂਸ ਲਈ ਹੋਈ ਹੈ, ਉਹਦੇ ਵਾਸਤੇ ਕੁਝ ਅਪਡੇਟ ਹੈ?
ਹਾਂਜੀ, ਪਹਿਲੀ ਗੱਲ ਤਾਂ ਜੇ ਹੁਣ ਕਿਸੇ ਨੂੰ ਜਾਣਾ ਪੈ ਰਿਹਾ, ਮਜਬੂਰੀ ਹੈ, ਆਪਣੀ ਕੈਨੇਡੀਅਨ ਗੌਰਮੈਂਟ ਦੀ ਟਰੈਵਲ ਐਡਵਾਈਜ਼ਰੀ ਆਉਂਦੀ ਹੈ। ਕਿਤੇ ਵੀ ਆਪਾਂ ਕੈਨੇਡੀਅਨ ਟਰੈਵਲ ਕਰਨਾ ਚਾਹੁੰਦੇ ਹਾਂ, ਭਾਵੇਂ ਵਰਕ ਪਰਮਿਟ 'ਤੇ PR ਅਸੀਂ, ਜਦੋਂ ਅਸੀਂ ਇੱਥੋਂ ਟਰੈਵਲ ਇੰਸ਼ੋਰੈਂਸ ਲੈ ਕੇ ਜਾਂਦੇ ਹਾਂ ਅਤੇ ਸਰਕਾਰ ਦੀ ਸਾਨੂੰ ਇਹ ਐਡਵਾਈਜ਼ਰੀ ਦੇਖਣੀ ਪੈਂਦੀ ਹੈ। ਐਡਵਾਈਜ਼ਰੀ ਦੇ ਵਿੱਚ ਲਿਖਿਆ ਵੀ ਤੁਸੀਂ ਅਵੋਇਡ ਕਰੋ ਉਸ ਏਰੀਆ। ਜਦੋਂ ਆਪਾਂ ਅਵੋਇਡ ਲਿਖਿਆ ਹੋਇਆ, ਅਸੀਂ ਫਿਰ ਵੀ ਜਾਂਦੇ ਹਾਂ ਅਤੇ ਜਿਹੜੀ ਵੀ ਤੁਹਾਡੀ ਟਰੈਵਲ ਪਾਲਿਸੀ ਹੈਗੀ ਉਹ ਬਿਲਕੁਲ ਵੋਇਡ ਹੋ ਜਾਂਦੀ ਹੈ। ਹੁਣ ਉਹਦਾ ਕਹਿਣ ਦਾ ਭਾਵ ਹੈ ਉੱਥੇ ਕੋਈ ਸਿਕਨੈਸ ਹੋ ਗਈ, ਸੱਟ ਲੱਗ ਗਈ ਹੈ, ਕੋਈ ਇੰਜਰੀ ਹੋ ਜਾਂਦੀ ਹੈ, ਤਾਂ ਉਦੋਂ ਉਹ ਜਿਹੜੀਆਂ ਪਾਲਿਸੀਆਂ ਵੋਇਡ ਹੋ ਸਕਦੀਆਂ ਨੇ। ਕਈ ਵਾਰੀ ਇਹ ਪਾਲਿਸੀਆਂ ਅਸੀਂ ਲੈਂਦੇ ਹਾਂ ਜਦੋਂ ਨਾਲ ਅਸੀਂ ਇੱਕ ਹੋਰ ਇੰਸ਼ੋਰੈਂਸ ਲੈ ਲੈਂਦੇ ਹਾਂ, ਟਰਿਪ ਇੰਟਰਪਸ਼ਨ ਅਤੇ ਟਰਿਪ ਕੈਂਸਲੇਸ਼ਨ। ਜਦੋਂ ਤੁਸੀਂ ਟਿਕਟ ਲਈ ਹੋਈ ਸੀ ਜਾਂ ਕਿਸੇ ਦਾ ਪਹਿਲਾਂ ਹੀ ਜਾਣ ਦਾ ਪ੍ਰੋਗਰਾਮ ਬਣਿਆ ਹੋਇਆ ਸੀਗਾ, ਟਰਿਪ ਕੈਂਸਲੇਸ਼ਨ ਅਤੇ ਟਰਿਪ ਇੰਟਰਪਸ਼ਨ ਲਈ ਹੈ, ਉਹਦੇ ਨਾਲ ਵੀ ਜਿੰਨਾ ਵੀ ਰੀਫੰਡ ਤੁਸੀਂ ਜਾਂ ਉੱਥੇ ਹੋਟਲ ਬੁੱਕ ਕਰਾਇਆ ਹੋਇਆ ਸੀਗਾ, ਤੁਹਾਡੀ ਏਅਰਲਾਈਨ ਦੀ ਟਿਕਟਾਂ, ਉਹ ਵੀ ਵਿੱਚ ਕਵਰ ਹੋ ਜਾਂਦੀਆਂ ਨੇ। ਜੇ ਨਹੀਂ ਲਿਆ ਹੋਇਆ, ਅਸੀਂ ਸੋਚਦੇ ਹਾਂ ਹੁਣ ਅਸੀਂ ਉਹ ਤੋਂ ਬਾਅਦ ਟਰਿਪ ਇੰਟਰਪਸ਼ਨ ਦੀ ਕਵਰੇਜ ਲੈ ਲਈਏ, ਜਦੋਂ ਐਡਵਾਈਜ਼ਰੀ ਆ ਗਈ ਫਿਰ ਸਾਨੂੰ ਲੈਣ ਦਾ ਸਾਡੇ ਉਹ ਪੈਸੇ ਖਰਾਬ ਜਾਣਗੇ, ਕਿਉਂਕਿ ਇੰਸ਼ੋਰੈਂਸ ਕੰਪਨੀਆਂ ਉਹ ਐਕਸਕਲੂਜਨ 'ਚ ਪਾ ਕੇ ਉਹਨੂੰ ਅਵੋਇਡ ਕਰ ਦਿੰਦੀਆਂ ਨੇ। ਅਤੇ ਇਸ ਕਰਕੇ ਜਿਹੜੇ ਵੀ ਹੁਣ ਟਰੈਵਲ ਦਾ ਸੋਚ ਰਹੇ ਨੇ ਅਵੋਇਡ ਕਰਨ, ਜਾਂ ਜਿਨ੍ਹਾਂ ਨੂੰ ਜਾਣਾ ਹੀ ਪੈਣਾ, ਹੁਣ ਮਜਬੂਰੀ ਹੈ ਤਾਂ ਜਾ ਸਕਦੇ, ਪਰ ਜਿਹੜੀ ਟਰੈਵਲ ਇੰਸ਼ੋਰੈਂਸ ਹੈ ਬਿਲਕੁਲ ਉਹਨਾਂ ਦੀ ਵੋਇਡ ਹੋ ਚੁੱਕੀ ਜੀ।
ਠੀਕ ਹੈ। ਅੱਛਾ, ਇਹ ਇੰਸ਼ੋਰੈਂਸ ਜਿਹੜੀ ਹੈ ਕਿ ਬਜਟ ਦੇ ਵਿੱਚ ਹੀ ਆ ਜਾਂਦੀ ਹੈ? ਕਿੰਨੀ ਕੁ ਵੱਧ ਤੋਂ ਵੱਧ ਆਪਾਂ ਜਿਹੜੀ ਇੰਸ਼ੋਰੈਂਸ ਕਰਵਾ ਸਕਦੇ ਹਾਂ ਜਿਨ੍ਹਾਂ ਨੇ ਵੀ ਟਰੈਵਲ ਕਰਨਾ?
ਹਾਂਜੀ, ਜਿਹੜੀ ਟਰੈਵਲ ਇੰਸ਼ੋਰੈਂਸ, ਜੇ ਕੈਨੇਡੀਅਨ ਟਰੈਵਲ ਕਰਦੇ ਹਾਂ, ਭਾਵੇਂ ਹੁਣ 10 ਦਿਨਾਂ ਦੀ ਹੋਵੇ, 15 ਦਿਨਾਂ ਦੀ ਹੋਵੇ, 30 ਦਿਨਾਂ ਦੀ, ਆਪਦੀ ਜ਼ਰੂਰਤਾਂ ਦੇ ਹਿਸਾਬ ਨਾਲ, ਦਿਨਾਂ ਦੇ ਹਿਸਾਬ ਨਾਲ ਕਰਾ ਸਕਦੇ ਹਾਂ। ਅਤੇ ਜਿਹੜੇ ਆਪਾਂ ਟ੍ਰਿਪ ਇੰਟਰਪਸ਼ਨ, ਟ੍ਰਿਪ ਕੈਂਸਲੇਸ਼ਨ ਹੁੰਦੀ ਹੈ, ਉਹ ਟ੍ਰਿਪ ਦੀ ਕਿਸ਼ਤ ਕਿੰਨੀ ਸੀ, ਐਗਜ਼ਾਮਪਲ ਟਿਕਟ ਦੀ ਕਿੰਨੀ ਪ੍ਰਾਈਸ ਸੀਗੀ, ਉਸ ਹਿਸਾਬ ਨਾਲ ਉਹਦਾ ਰੇਟ ਹੁੰਦਾ। ਜੇ 3000 ਦੀ ਟਿਕਟ ਹੈ, ਅੱਡ ਰੇਟ ਹੈ, 2000 ਦੀ ਟਿਕਟ ਹੈ, ਜੇ ਕੋਈ ਪੈਕੇਜ ਹੈ 5000 ਦਾ, 10,000 ਦਾ, ਉਸ ਹਿਸਾਬ ਨਾਲ ਉਹਦਾ ਆਪਣੀ ਮੰਥਲੀ ਪ੍ਰੀਮੀਅਮ ਬਣ ਜਾਂਦਾ ਜੀ।
ਜੀ, ਠੀਕ ਹੈ। ਚਲੋ ਇਹ ਤਾਂ ਹੋ ਗਈ ਟਰੈਵਲ ਇੰਸ਼ੋਰੈਂਸ। ਇਸ ਤੋਂ ਇਲਾਵਾ ਹੋਰ ਨਵੀਆਂ ਕੋਈ ਇੰਸ਼ੋਰੈਂਸ ਦੀ ਗੱਲ ਜੇ ਕਰੀਏ ਤਾਂ ਕੀ ਕੁਝ ਅਪਡੇਟ ਨਵਾਂ ਆ ਰਿਹਾ, ਖਾਸ ਕਰਕੇ ਜਿਹੜੇ ਬਿਜ਼ਨਸ ਵਾਲੇ ਆ, ਕਿ ਉਹਨਾਂ ਵਾਸਤੇ ਵੀ ਕੁਝ ਚੇਂਜਸ ਆ ਰਹੇ ਨੇ?
ਹਾਂਜੀ, ਬਿਲਕੁਲ ਚੇਂਜਸ ਨਹੀਂ ਆ ਰਹੇ, ਪਰ ਆਪਣੀ ਕਮਿਊਨਿਟੀ 'ਚ ਬਹੁਤ ਜਿਹੜੇ ਪ੍ਰੋਫੈਸ਼ਨਲ ਨੇ ਜਾਂ ਬਿਜ਼ਨਸ ਪਰਸਨ ਨੇ ਜਿਹੜੇ, ਉਹਨਾਂ ਨੂੰ ਕਾਰਪੋਰੇਟ ਜਿਹੜੀ ਲਾਈਫ ਇੰਸ਼ੋਰੈਂਸ ਹੈ, it's very ਇੱਕ ਇੱਦਾਂ ਦਾ ਟੂਲ ਹੈਗਾ ਵੀ ਬਹੁਤ ਵਧੀਆ ਇੰਪੋਰਟੈਂਟ ਟੂਲ ਹੈ, ਉਹਨਾਂ ਨੂੰ ਉਸ ਚੀਜ਼ 'ਤੇ ਤਵੱਜੋ ਦੇਣੀ ਚਾਹੀਦੀ। ਐਗਜ਼ਾਮਪਲ, ਉਹਦਾ ਫਾਇਦਾ ਕੀ ਹੈਗਾ, ਜਿਹੜੀ ਲੈਗੇਸੀ ਬਣਾਈ ਹੋਈ ਹੈ ਬਿਜ਼ਨਸ ਓਨਰ ਨੇ, ਹੁਣ ਜੇ ਐਗਜ਼ਾਮਪਲ ਜਾਂ ਬਿਲਡਿੰਗ ਹੈ ਜਾਂ ਕੋਈ ਬਿਜ਼ਨਸ ਹੈ, ਹੁਣ $0 ਤੋਂ ਹੁਣ ਵਰਥ ਮਿਲੀਅਨ ਡਾਲਰ ਬਿਜ਼ਨਸ ਹੋ ਗਿਆ। ਜਦੋਂ ਬਿਜ਼ਨਸ ਨਾਲ ਲੈਗੇਸੀ ਫੋਰਵਰਡ ਕਰਨੀ, ਉਦੋਂ ਕੈਪੀਟਲ ਗੇਨ ਟ੍ਰਿਗਰ ਹੁੰਦਾ। ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਇੰਸ਼ੋਰੈਂਸ ਜਿਹੜੀ ਹੈਗੀ, ਕਿੱਦਾਂ ਦਾ ਟੂਲ ਹੈਗਾ, ਉਹਨਾਂ ਵਾਸਤੇ ਸਹਾਈ ਹੋ ਸਕਦਾ, ਕਿਉਂਕਿ ਜੇ ਰਿਟੇਨਡ ਅਰਨਿੰਗ ਹੈਗੀ ਹੈ ਬਿਜ਼ਨਸ ਦੇ ਵਿੱਚ ਤੇ ਉਹ ਅਸੀਂ ਦੋ ਤਰੀਕੇ ਨਾਲ ਹੀ ਕੱਢ ਸਕਦੇ ਹਾਂ, ਜਾਂ ਸੈਲਰੀ ਦੇ ਨਾਲ ਜਾਂ ਡਿਵੀਡੈਂਡ ਦੇ ਨਾਲ ਸਾਨੂੰ ਟੈਕਸ ਲੱਗਦਾ। ਪਰ ਜਿਹੜੇ ਉਸ ਨੂੰ ਅਸੀਂ ਕਿਸ ਤਰੀਕੇ ਨਾਲ ਵਧੀਆ ਆਪਾਂ ਟੂਲ ਯੂਟੀਲਾਈਜ਼ ਕਰ ਸਕਦੇ ਹਾਂ, ਟੈਕਸ ਆਪਟੀਮਾਈਜੇਸ਼ਨ ਹੋ ਸਕਦੀ ਹੈ। ਉਹ ਜਿੰਨੇ ਵੀ ਪ੍ਰੋਫੈਸ਼ਨਲ ਨੇ, ਕਿਉਂਕਿ ਜਾਂ ਅਮੀਰ ਬੰਦੇ ਨੂੰ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ, ਇੱਕ ਇੰਸ਼ੋਰੈਂਸ ਇੱਕ ਇੱਦਾਂ ਟੂਲ ਹੈਗਾ, ਉਹ ਯੂਟੀਲਾਈਜ਼ ਕਰ ਸਕਦੇ ਨੇ, ਸਪੈਸ਼ਲੀ ਜੇ ਉਹਨਾਂ ਨੇ ਲੈਗੇਸੀ ਕਿੱਦਾਂ ਫੋਰਵਰਡ ਕਰਨੀ ਹੈ ਜਾਂ ਬਿਜ਼ਨਸ ਤੋਂ ਰਿਟਾਇਰ ਹੋਣਾ, ਜਾਂ ਦੋ ਪਾਰਟਨਰ ਨੇ ਜਾਂ ਤਿੰਨ ਪਾਰਟਨਰ ਨੇ, ਇੱਕ ਨੇ ਰਿਟਾਇਰ ਹੋਣਾ, ਤਾਂ ਸਾਰੇ ਸ਼ੇਅਰ ਹੋਲਡਰ ਕਿੱਦਾਂ ਪ੍ਰੋਟੈਕਟ ਕਰਨੇ, ਉਹਨਾਂ ਦੀ ਫੈਮਿਲੀ ਨੂੰ ਕਿੱਦਾਂ ਪ੍ਰੋਟੈਕਟ ਕਰਨਾ। ਸੋ ਇਸੇ ਕਰਕੇ ਜਿਹੜੀ ਕਾਰਪੋਰੇਟ ਲਾਈਫ ਇੰਸ਼ੋਰੈਂਸ ਹੈ, ਉਹ ਬਿਲਕੁਲ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਇੱਕ ਵਧੀਆ ਟੂਲ ਹੈਗਾ। ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਸਪੈਸ਼ਲੀ ਕਿੱਦਾਂ ਦਾ ਸ਼ੇਅਰ ਹੋਲਡਰ ਸਟਰਕਚਰ ਹੈ, ਅਸੀਂ ਉਹ ਡਿਜ਼ਾਈਨ ਕਰ ਸਕਦੇ ਹਾਂ।
ਜੀ, ਜਿਹੜੇ ਬਿਜ਼ਨਸ ਓਨਰ ਹੈ ਉਹਨਾਂ ਨੂੰ ਇਸ ਸੰਬੰਧੀ ਅਵੇਅਰਨੈਸ ਹੈ, ਇਸ ਤਰ੍ਹਾਂ ਦੀ ਇੰਸ਼ੋਰੈਂਸ ਸੰਬੰਧੀ?
ਹਾਂਜੀ, ਬਿਲਕੁਲ, ਜਿਹੜੇ ਇੱਦਾਂ ਦੇ ਟੂਲ ਹੁੰਦੇ ਨੇ, ਬਿਲਕੁਲ ਅਣਗਹਿਲ, ਕਿਉਂਕਿ business person are very busy in their ਆਪਦੇ ਬਿਜ਼ਨਸ ਦੇ ਵਿੱਚ, ਕਿਉਂਕਿ they very good at what they doing, ਕਿਉਂਕਿ ਇਹ ਚੀਜ਼ਾਂ ਨੇ ਸਪੈਸ਼ਲਾਈਜ਼ਡ ਜਿਹੜੇ ਟੂਲ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਇੱਥੋਂ ਤੱਕ ਸਿੱਖਣ ਤੱਕ ਵੀ ਮੈਨੂੰ ਹੁਣ ਲਾਸਟ 14 ਸਾਲ ਹੋ ਗਏ। It takes time, ਕਿਉਂਕਿ ਵੈਰੀ ਕੰਪਲੀਕੇਟਡ ਜਿਹੜਾ ਸਿਨੈਰੀਓ ਹੁੰਦਾ, ਕਿਉਂਕਿ ਲਾਇਰ ਇਨਵੋਲਵਡ, ਅਕਾਊਂਟੈਂਟ, ਸਾਰਾ ਕੁਛ ਅਸੀਂ ਦੇਖਣਾ, ਸਟਰਕਚਰ ਕੀ ਹੈਗਾ, ਸ਼ੇਅਰ ਹੋਲਡਰ, ਫਿਰ ਅਸੀਂ ਜਿਹੜਾ ਬਿਜ਼ਨਸ ਓਨਰ ਉਹਦਾ ਗੋਲ ਕੀ ਹੈਗਾ, ਕਰਨਾ ਕੀ ਚਾਹੁੰਦਾ, ਫਿਰ ਉਦੋਂ ਫਿਰ ਅਸੀਂ ਜਿਹੜੀ, it's not a very simple thing, ਪਰ ਜਿੱਦਾਂ ਆਪਾਂ ਗੱਲ ਕਰਦੇ ਹਾਂ, ਪਰ it's a very, ਕਹਿੰਦੇ ਵੀ ਇੱਕ ਇੱਦਾਂ ਦਾ ਟੂਲ ਹੈ ਵੀ ਇਹ ਹਰੇਕ ਨੂੰ ਚਾਹੀਦਾ ਹੀ ਚਾਹੀਦਾ। ਜਦੋਂ ਲੋੜ ਪੈਂਦੀ ਉਦੋਂ ਕਹਿੰਦੇ ਸਮ ਟਾਈਮ it's too late. ਇਸ ਕਰਕੇ ਵੀ ਹੁਣ ਐਗਜ਼ਾਮਪਲ ਜੇ ਹੁਣ ਦੇਖੀਏ, ਜੇ ਕਿਸੇ ਨੇ ਹੁਣ 10 ਘਰ ਨੇ, ਇੱਕੋ ਘਰ ਹੀ ਆਪਦਾ ਹੈਗਾ, ਨੌ ਘਰਾਂ ਦੇ ਟੈਕਸ ਦੇਣਾ, ਹੁਣ ਨੌਵਾਂ ਘਰਾਂ ਦੇ ਟੈਕਸ ਦੇਣਾ, ਉਹ ਪੈਸੇ ਕਿੱਥੋਂ ਆਉਣਗੇ? ਜਾਂ ਅਸੀਂ ਪਹਿਲਾਂ ਹੀ ਕੋਈ ਉਹ ਸਿਸਟਮ ਸੈਟਅਪ ਕੀਤਾ ਹੋਇਆ, ਇਨ ਬਿਟਵੀਨ ਸਾਡੇ ਕੋਲ ਕੈਸ਼ ਫਲੋ ਵੀ ਹੈਗਾ, ਅਸੀਂ ਆਪਦੇ ਬਿਜ਼ਨਸ ਵਾਸਤੇ ਯੂਜ਼ ਵੀ ਕਰ ਸਕਦੇ ਹਾਂ, ਭਾਵੇਂ ਲੈਂਡ ਲੈਣੀ ਹੈ, ਭਾਵੇਂ ਟਰੱਕ ਬਾਏ ਕਰਨਾ, ਕੋਈ ਵੀ ਇਕਵਿਪਮੈਂਟ ਬਾਏ ਕਰਨਾ, ਭਾਵੇਂ ਡੈਂਟਿਸਟ ਆ, ਉਹਨਾਂ ਨੇ ਕੋਈ ਇਕਵਿਪਮੈਂਟ ਬਾਏ ਕਰਨਾ, ਇਹ ਚੀਜ਼ਾਂ ਉਦੋਂ ਸਾਰਾ ਕੁਝ ਹੋ ਸਕਦੀਆਂ ਪਰ ਸਹੀ ਤਰੀਕੇ ਨਾਲ ਡਿਜ਼ਾਈਨ ਕੀਤੀਆਂ ਹੋਈਆਂ। ਇਸੇ ਕਰਕੇ ਕਹਿੰਦੇ ਵੀ ਇੰਸ਼ੋਰੈਂਸ ਹੈ, ਇੱਕ ਜਾਂ ਦੋ ਵਾਰ ਸਹੀ ਮੌਕੇ ਮਿਲਦੇ ਨੇ, ਤੇ ਉਹ ਹੈ ਵੀ ਜ਼ਰੂਰ ਜਿਹੜਾ ਫਾਈਨੈਂਸ਼ੀਅਲੀ ਜਿਹਨਾਂ ਨੂੰ ਨੌਲੇਜ ਹੈਗੀ, ਜਿਹੜੇ ਇਸ ਚੀਜ਼ 'ਤੇ ਫੀਲਡ 'ਤੇ ਕੰਮ ਕਰਦੇ ਨੇ, ਇਸ ਕੰਮ 'ਚ ਪਕੜ ਹੈਗੀ ਇਸ ਬਿਜ਼ਨਸ ਬਾਰੇ, ਤੇ ਬਿਲਕੁਲ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ ਜਾਂ ਥਿੰਕ ਇੰਸ਼ੋਰੈਂਸ ਨੂੰ।
ਜੀ, thank you so much, Parminder ji.
Thank you ਜੀ।
ਸੋ ਟਰੈਵਲ ਜਿਨ੍ਹਾਂ ਨੇ ਕਰਨਾ ਹੈ ਤੇ ਖਾਸ ਕਰਕੇ ਜਿਹੜੇ ਬਿਜ਼ਨਸ ਵਾਲੇ ਨੇ, ਜੋ ਉਹਨਾਂ ਨੂੰ ਹੋਰ ਵੀ ਕੋਈ ਸਵਾਲ ਚਾਹੀਦਾ ਉਹਨਾਂ ਦੀ ਇੰਸ਼ੋਰੈਂਸ ਦੇ ਸੰਬੰਧੀ, ਤਾਂ ਉਹ ਥਿੰਕ ਇੰਸ਼ੋਰੈਂਸ ਦੇ ਨਾਲ ਕੰਟੈਕਟ ਕਰ ਸਕਦੇ ਨੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਟੋਰਾਂਟੋ ਬਲੂ ਜੇਜ਼ ਇਸ ਹਫਤੇ ਦੇ ਅੰਤ ਦੇ ਵਿੱਚ ਸਿਐਟਲ ਮਰੀਨਰਸ ਜਿਹੜੇ ਨੇ ਉਹਨਾਂ ਦੇ ਨਾਲ ਮੁਕਾਬਲਾ ਕਰਨ ਲਈ ਤਿਆਰ ਹੈ। ਪਰ ਜਦੋਂ ਅਸੀਂ ਆਮ ਤੌਰ ਦੇ ਉੱਤੇ ਕੈਨੇਡੀਅਨ ਪ੍ਰਸ਼ੰਸਕਾਂ ਦੇ ਝੁੰਡ, ਯਾਨੀ ਬਹੁਤ ਸਾਰੇ ਗਰੁੱਪਸ ਤੋਂ ਪੁੱਛਿਆ ਜਾਏ, ਤਾਂ ਉਹ ਟੀ ਮੋਬਾਈਲ ਪਾਰਕ ਵੱਲ ਜਾਂਦੇ ਹੋਏ ਵੇਖੇ ਜਾ ਰਹੇ ਨੇ। ਇਸ ਸਾਲ ਸਟੈਂਡ ਥੋੜੇ ਵੱਖਰੇ ਦਿਖਾਈ ਦੇ ਸਕਦੇ ਨੇ। ਲੰਬੇ ਸਮੇਂ ਤੋਂ ਵੈਨਕੂਵਰ ਦੇ ਟਿਕਟ ਰੀਸੇਲਰ ਕਿੰਗਸਲੇ ਬੇਲੀ ਦਾ ਇਹ ਕਹਿਣਾ ਹੈ ਕਿ ਆਮ ਤੌਰ ਦੇ ਉੱਤੇ ਜੈਜ਼ ਪ੍ਰਸ਼ੰਸਕਾਂ ਦੁਆਰਾ ਆਖਰੀ ਸਮੇਂ ਦੀਆਂ ਟਿਕਟਾਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਨ ਤੇ ਘੰਟੀ ਵੱਜਦੀ ਰਹਿੰਦੀ ਹੈ, ਤੇ ਹੁਣ ਆਨਲਾਈਨ ਇੱਕ ਝਾਤ ਮਾਰਨ ਦੇ ਉੱਤੇ ਜਿਹੜੀ ਹੈ, ਜੇ ਝਾਤ ਮਾਰਨ ਲਈ ਦੇਖੀਏ ਤਾਂ ਪਤਾ ਲੱਗਦਾ ਹੈ ਕਿ $25 ਤੋਂ ਘੱਟ ਕੀਮਤ ਤੇ ਟਿਕਟਾਂ ਦੀ ਬਹੁਤਾਤ ਹੈ। ਵੈਨਕੂਵਰ ਟਿਕਟ ਦੇ ਮੈਨੇਜਰ ਬੈਲੀ ਨੇ ਕਿਹਾ ਹੈ ਕਿ ਮਰੀਨਰਸ ਨੂੰ ਬਲੂ ਜੈਜ਼ ਦੇ ਨਾਲ ਖੇਡਦੇ ਦੇਖਦੇ ਨੇ ਤਾਂ 90% ਪ੍ਰਸ਼ੰਸਕ ਜਿਹੜੇ ਨੇ ਉਹ ਕੈਨੇਡੀਅਨ ਹੁੰਦੇ ਨੇ। ਵੈਨਕੂਵਰ ਤੋਂ ਇੱਕ ਜੋੜਾ ਕਾਰਨਰ ਨਿਊਕੌਮ ਅਤੇ ਐਮਿਲੀ ਪੈਡੇਨ ਟੋਰਾਂਟੋ ਬੇਸਬਾਲ ਟੀਮ ਦੇ ਵੱਡੇ ਪ੍ਰਸ਼ੰਸਕ ਨੇ ਅਤੇ ਉਹਨਾਂ ਨੇ ਜਿਹੜਾ ਉਹ ਸੀਰੀਜ਼ ਦੇਖਣ ਦੇ ਲਈ ਸਿਆਟਲ ਜਿਹੜਾ ਉਹ ਜਾਣਾ ਸੀ, ਪਰ ਪਰੰਪਰਾ ਉਹਨਾਂ ਦੀ ਇਹ ਬਣ ਰਹੀ ਹੈ। ਪਰ ਟੈਰਿਫ ਯੁੱਧ ਅਤੇ ਕੈਨੇਡਾ ਨੂੰ ਆਪਣੇ ਨਾਲ ਜੋੜਨ ਦੀਆਂ ਟਰੰਪ ਦੀਆਂ ਧਮਕੀਆਂ ਨੇ ਉਹਨਾਂ ਦੀਆਂ ਯੋਜਨਾਵਾਂ ਨੂੰ ਜਿਹੜਾ ਉਹ ਉਲਟਾ ਦਿੱਤਾ ਹੈ। ਨਿਊਕੌਮ ਨੇ ਕਿਹਾ ਹੈ ਕਿ ਅਸੀਂ ਐਡਮਿੰਟਨ ਤੋਂ ਇੱਥੇ ਚਲੇ ਗਏ ਤਾਂ ਇਹ ਉਹਨਾਂ ਚੀਜ਼ਾਂ ਦੇ ਵਿੱਚੋਂ ਇੱਕ ਸੀ ਜਿਸ ਦੀ ਉਹ ਪੂਰੀ ਤਰ੍ਹਾਂ ਉਡੀਕ ਕਰ ਰਹੇ ਸੀ, ਔਰ ਅਸੀਂ ਸਿਰਫ ਜਿਹੜਾ ਉਹ ਬਲੂ ਜੈਜ਼ ਗੇਮਾਂ ਲਈ ਹੀ ਨਹੀਂ ਸਗੋਂ 10-15 ਮੈਰੀਨਰਸ ਗੇਮਾਂ ਲਈ ਵੀ ਜਾਵਾਂਗੇ ਤੇ ਹੁਣ ਕੋਈ ਸਾਨੂੰ ਇਸ ਦੀ ਇੱਛਾ ਨਹੀਂ ਰਹੀ। ਨਿਊਕੌਮ ਅਤੇ ਜਿਹੜੇ ਪੈਡੇਨ ਨੇ ਉਹ ਕਹਿੰਦੇ ਨੇ ਕਿ ਉਹ ਇਸ ਰਾਜਨੀਤਿਕ ਮਾਹੌਲ ਦੇ ਵਿੱਚ ਜਲਦੀ ਹੀ ਆਪਣੇ ਆਪ ਨੂੰ ਅਮਰੀਕਾ ਦੇ ਵਿੱਚ ਨਹੀਂ ਜਾਂਦੇ ਦੇਖਦੇ, ਔਰ ਇਸ ਦੀ ਬਜਾਏ ਉਹ ਕਹਿੰਦੇ ਨੇ ਕਿ ਉਹ ਹੋਰ ਸਥਾਨਕ ਜਿਹੜਾ ਹੈ ਉਹ ਸਥਾਨਕ ਟੀਮਾਂ ਦਾ ਸਮਰਥਨ ਕਰਨ ਜਾ ਰਹੇ ਨੇ, ਜਿਵੇਂ ਕਿ ਵੈਨਕੂਵਰ ਕੈਨੇਡੀਅਨ ਸਿੱਖ ਅਕੈਡਮੀ ਦੇ ਵੱਲੋਂ ਸਾਇੰਸ ਫੇਅਰ ਕਰਵਾਇਆ ਗਿਆ, ਜਿਸ ਦੇ ਵਿੱਚ ਬੱਚਿਆਂ ਨੇ ਜਿਹੜਾ ਬਹੁਤ ਹੀ ਮਿਹਨਤ ਦੇ ਨਾਲ ਆਪਣੇ ਪ੍ਰੋਜੈਕਟ ਜਿਹੜੇ ਨੇ ਤਿਆਰ ਕੀਤੇ। ਅਧਿਆਪਕਾਂ ਤੇ ਮਾਪਿਆਂ ਦੀ ਮਦਦ ਦੇ ਨਾਲ ਇਹਨਾਂ ਬੱਚਿਆਂ ਦੇ ਵੱਲੋਂ ਪ੍ਰੋਜੈਕਟ ਤਿਆਰ ਕੀਤੇ ਗਏ। ਆਓ ਦੇਖਦੇ ਹਾਂ ਸਾਇੰਸ ਫੇਅਰ ਦੀ ਇੱਕ ਝਲਕ। ਸੋ ਸਿੱਖ ਅਕੈਡਮੀ ਦੇ ਵਿੱਚ ਜਿੱਥੇ ਪੰਜਾਬੀ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਜਾਂਦਾ, ਉੱਥੇ ਹੀ ਅੱਜ ਸਾਇੰਸ ਦਾ ਜਿਹੜਾ ਉਹ ਸੈਮੀਨਾਰ ਹੋਣ ਜਾ ਰਿਹਾ। ਪ੍ਰਿੰਸੀਪਲ ਜੀ, ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਜਿਹੜਾ ਇਹ ਸਾਇੰਸ ਦਾ ਸੈਮੀਨਾਰ ਹੋ ਰਿਹਾ, ਇਹਦੇ ਵਿੱਚ ਕੀ ਕੁਝ ਖਾਸ ਹੋਣ ਜਾ ਰਿਹਾ?
First of all, I want to say thanks to the Channel Punjabi. So, and secondly, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਿੱਖ ਅਕੈਡਮੀ, ਜਿਹੜਾ ਕਿ ਇੱਕ ਲੋਅਰ ਮੇਨਲੈਂਡ ਦਾ ਵਿਸ਼ੇਸ਼ ਵਿੱਦਿਅਕ ਅਦਾਰਾ ਹੈ, ਲੰਬੇ ਸਮੇਂ ਤੋਂ ਜਿਹੜਾ ਇਹ ਵਿੱਦਿਅਕ ਸੇਵਾਵਾਂ ਦੇ ਰਿਹਾ ਬੱਚਿਆਂ ਨੂੰ, ਪੇਰੈਂਟਸ ਨੂੰ। ਸੋ ਅੱਜ ਉਸ ਦੇ ਵਿੱਚ ਇੱਕ ਬਹੁਤ ਵੱਡਾ ਅਸੀਂ ਇੱਕ ਇਵੈਂਟ ਕਰ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇੱਕ ਇਹਨੂੰ ਅਸੀਂ ਸਾਇੰਸ ਫੇਅਰ ਦਾ ਨਾਮ ਦਿੱਤਾ ਹੈ ਜੀ। ਸੌਰੀ, ਸਾਇੰਸ ਫੇਅਰ ਜਿਹੜਾ ਆ, ਇਹਦੇ ਵਿੱਚ ਜਿੱਥੇ ਸਾਡੇ ਅਕੈਡਮਿਕ ਜਾਂ ਸਾਡੇ ਰਿਲੀਜੀਅਸ ਐਜੂਕੇਸ਼ਨਸ ਹੈਗੀਆਂ, ਉੱਥੇ ਨਾਲ ਨਾਲ ਸਾਡੇ ਜਿਹੜੇ ਅਕੈਡਮਿਕ ਐਜੂਕੇਸ਼ਨ ਜਿਹੜੀ, ਉਹ ਵੀ ਬਹੁਤ ਵੱਡੇ ਪੱਧਰ 'ਤੇ ਬੱਚੇ ਉਹਦੇ ਵਿੱਚ ਆਪਣੀਆਂ ਮੱਲਾਂ ਮਾਰ ਰਹੇ ਆ, ਜਿਹਦੇ ਵਿੱਚ ਇੱਕ ਐਗਜ਼ਾਮਪਲ ਜਿਹੜੀ ਆ, ਇੱਕ ਬੱਚਿਆਂ ਦੇ ਵਿੱਚ ਵਿਸ਼ੇਸ਼ ਤੌਰ 'ਤੇ ਉਹਨਾਂ ਦੇ ਵਿੱਚ ਇੱਕ ਉਤਸ਼ਾਹ ਪਾਇਆ ਜਾ ਰਿਹਾ ਹੈ। ਉਹ ਬੱਚੇ ਇਸ ਦਿਨ ਨੂੰ ਉਡੀਕਦੇ ਆ ਕਿ ਕਦੋਂ ਅਸੀਂ ਅਕੈਡਮਿਕਲੀ ਆਪਣੇ ਸਾਇੰਸ ਦੇ ਕੁਝ ਪ੍ਰੋਜੈਕਟ ਜਿਹੜੇ ਆ ਸਾਡੇ ਜਾਂ ਸਾਡੇ ਵਿੱਚ ਜਿਹੜੀਆਂ ਕ੍ਰੀਏਟਿਵ ਥਿੰਗਸ ਹੈਗੇ ਸੀ, ਕਦੋਂ ਅਸੀਂ ਡਿਸਪਲੇ ਕਰ ਸਕਦੇ ਹਾਂ। ਸੋ ਅੱਜ ਇਹ ਸਿੱਖ ਅਕੈਡਮੀ ਵਿੱਚ ਜਿਹੜਾ ਹੈ 2 ਤੋਂ 4 ਵਜੇ ਤੱਕ ਜਿਹੜਾ ਇੱਕ ਬਹੁਤ ਵੱਡਾ ਇਵੈਂਟ ਹੋ ਰਿਹਾ, ਜਿਹਦੇ ਵਿੱਚ ਬੱਚੇ ਆਪਣੇ ਆਪਣੇ ਗ੍ਰੇਡ ਵਾਈਜ਼ ਆਪਣੇ ਆਪਣੇ ਪ੍ਰੋਜੈਕਟ ਔਰ ਡਿਫਰੈਂਟ ਟਾਈਪ ਆਫ ਸਬਜੈਕਟ ਜਿਹੜੇ ਆ, ਉਹਨਾਂ ਨੂੰ ਲੈ ਕੇ ਤਾਂ ਉਹਨਾਂ ਵਿੱਚ ਆਪਣੀ ਜਿਹੜੇ ਸਕਿੱਲਸ ਉਹ ਡਿਸਪਲੇ ਕਰ ਰਹੇ ਆ ਜੀ।
ਸੋ ਇਹਦੇ ਵਿੱਚ ਸਾਰੇ ਗ੍ਰੇਡ ਦੇ ਬੱਚੇ ਮਤਲਬ ਆਪਣਾ ਆਪਣਾ ਹਿੱਸਾ ਤਾਂ ਲੈ ਰਹੇ ਆ, ਬਟ ਯਕੀਨ ਆਮ ਤੌਰ ਦੇ ਉੱਤੇ ਵੀ ਇਦਾਂ ਦੇ ਸੈਮੀਨਾਰ ਜਿਹੜੇ ਨੇ ਉਹ ਹੁੰਦੇ ਰਹਿੰਦੇ ਨੇ?
ਹਾਂਜੀ, ਟਾਈਮ ਬਾਈ ਟਾਈਮ ਅਸੀਂ ਜਿਹੜੇ ਆ ਸਾਡੇ ਸਕੂਲ ਦੇ ਵਿੱਚ, ਜਿਸ ਤਰ੍ਹਾਂ ਹੁਣ ਇਹ ਸਾਡਾ ਸਾਇੰਸ ਫੇਅਰ ਆ, ਹੋਰ ਵੀ ਸਾਡੇ ਅਸੀਂ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਕੁਛ ਦੇਰ ਪਹਿਲਾਂ ਅਸੀਂ ਇੱਥੇ ਆਪਣੇ ਪੰਜਾਬੀ ਫੇਅਰ ਵੀ ਜਿਹੜਾ ਆਰਗੇਨਾਈਜ਼ ਕੀਤਾ ਸੀ, ਜਿਸ ਵਿੱਚ ਕਿ ਬੱਚਿਆਂ ਨੂੰ ਜਿਹੜਾ ਸਾਡੇ ਸੱਭਿਆਚਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਅਲੋਪ ਹੋ ਰਹੀਆਂ, ਉਸ ਤੋਂ ਜਾਣੂ ਕਰਾਉਣ ਵਾਸਤੇ ਅਸੀਂ ਇੱਕ ਆਰਗੇਨਾਈਜ਼ ਜਿਹੜਾ ਕੀਤਾ ਸੀਗਾ, ਜਿਹਦੇ ਵਿੱਚ ਪੁਰਾਤਨ ਸਾਡੇ ਜਿਹੜੇ ਮਧਾਣੀ ਤੋਂ ਲੈ ਕੇ ਲਓ ਜੇ ਸਾਡੀ ਜਿਹੜੇ ਖੂਹ ਹੋ ਗਿਆ, ਸਾਈਕਲ ਹੋ ਗਿਆ, ਅਤੇ ਨਾਲ ਸਾਡੀਆਂ ਜਿਹੜੀਆਂ ਚਰਖਾ ਹੋ ਗਿਆ, ਅਤੇ ਬਹੁਤ ਸਾਰੀਆਂ ਪੁਰਾਤਨ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਅਲੋਪ ਹੋ ਰਹੀਆਂ, ਉਹਨਾਂ ਨੂੰ ਪੁਨਰਜੀਵਿਤ ਕਰਨ ਵਾਸਤੇ ਔਰ ਖਾਸ ਕਰ ਬੱਚਿਆਂ ਨੂੰ ਇਹ ਦਿਖਾਉਣ ਵਾਸਤੇ ਕਿ ਸਾਡੀ ਜਿਹੜੀ ਆ ਜਿਹੜੀ ਕਲਚਰਲ, ਸਾਡੀ ਹਿਸਟੋਰੀਕਲ ਬੈਕਗਰਾਉਂਡ ਹੈ ਕਿਆ, ਤਾਂ ਉਹਦੇ ਜਿੱਥੋਂ ਉਹ ਅਸੀਂ ਕੀਤਾ ਅਤੇ ਉਹਦੇ ਨਾਲ ਹੀ ਸਾਡੇ ਹੋਰ ਵੀ ਅਸੀਂ ਸਮੇਂ ਬਾਏ ਸਮੇਂ ਬਾਈ ਸਾਡੇ ਜਿਹੜੇ ਅਸੀਂ ਆਯੋਜਿਤ ਕਰਦੇ ਰਹਿੰਦੇ ਹਾਂ ਜੀ।
ਸੋ ਮਿਸ ਔਲਖ ਜਿਹੜੇ ਟੀਚਰ ਨੇ, ਇੱਥੋਂ ਦੇ ਮੇਨ ਟੀਚਰ ਨੇ, ਉਹਨਾਂ ਨੇ ਬਹੁਤ ਸਾਰੇ ਪ੍ਰੋਜੈਕਟ ਦੇ ਉੱਤੇ ਤਿਆਰੀ ਕਰਵਾਈ ਹੈ। ਸੋ ਮਿਸ ਔਲਖ, ਤੁਹਾਡੇ ਤੋਂ ਇਹ ਜਾਨਣਾ ਚਾਹਾਂਗੇ ਕਿ ਜਿਵੇਂ ਸਾਇੰਸ ਸੈਮੀਨਾਰ ਵਾਸਤੇ ਬੱਚਿਆਂ ਨੇ ਬਹੁਤ ਤਿਆਰੀ ਕੀਤੀ ਹੈ, ਕਿਸ ਕਿਸ ਤਰ੍ਹਾਂ ਦੇ ਪ੍ਰੋਜੈਕਟ ਬਣਾਏ ਹੈ, ਕੀ ਤੁਸੀਂ ਇਹਨਾਂ ਨੂੰ ਪ੍ਰੋਜੈਕਟ ਦਿੱਤੇ ਸੀਗੇ?
So welcome to our science fair ji. So for grade 3, we have set up the theme of the science project as landforms. So as you can see, we have different forms of landforms displayed here. So some children have made mountains, ocean, island, river valleys, extra. And but apart from this, this promotes environmental awareness among them and inspires creativity and a sense of responsibility too. So whenever they work in a group, so it build their teamwork, confidence. So if you see here, so the children have made the beads on their own and they are raising funds for KG1 graduation. So that sets up a very good environment among the school also. They feel for the school.
ਸੋ ਸਿਮਰਜੀਤ ਜੋਹਲ ਜੀ, ਤੁਸੀਂ ਸਾਇੰਸ ਟੀਚਰ ਹੋ ਤੇ ਅੱਜ ਸਾਇੰਸ ਫੇਅਰ ਜਿਹੜਾ ਇਹ ਹੋ ਰਿਹਾ ਹੈ, ਕਿੰਨੀ ਕੁ ਤਿਆਰੀ ਬੱਚਿਆਂ ਨੂੰ ਕਰਵਾਈ ਗਈ?
ਸੋ ਸਾਇੰਸ ਫੇਅਰ ਹਰ ਸਾਲ ਹੀ ਸਾਡੇ ਸਕੂਲ ਦੇ ਲਈ ਬਹੁਤ ਵੱਡੀ ਗੱਲ ਹੈ, because ਇਹ ਇੱਕ ਬੜਾ ਵੱਡਾ ਮੌਕਾ ਹੁੰਦਾ ਜਦੋਂ ਸਟੂਡੈਂਟ ਆਪਣਾ ਟੈਲੈਂਟ, ਕਿਉਰਿਓਸਿਟੀ ਜਿਹੜੀ ਆ ਉਹ ਦੂਜਿਆਂ ਨੂੰ ਪ੍ਰੈਜ਼ੈਂਟ ਕਰ ਸਕਦੇ ਆ। ਸੋ ਅਰਾਊਂਡ 1 ਮੰਥ ਤੋਂ ਤਿਆਰੀਆਂ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਆ ਤੇ ਸਾਡੇ ਜਿਹੜੇ ਬਡਿੰਗ ਸਾਇੰਟਿਸਟ ਆ, they are all ready to showcase their projects or their creativity through their various project, and we are looking forward to it.
ਅੱਛਾ, ਸਾਇੰਸ ਪ੍ਰੋਜੈਕਟ ਲਈ ਦੇਖ ਸਕਦੇ ਹਾਂ ਬੱਚੇ ਬਹੁਤ ਜ਼ਿਆਦਾ ਐਕਟਿਵਲੀ ਕੰਮ ਕਰਦੇ ਪਏ ਨੇ। ਸੋ ਇਹਦੇ ਵਿੱਚ ਜਿਹੜਾ ਪ੍ਰੋਜੈਕਟ ਦੀ ਤਿਆਰੀ ਔਰ ਇਹਨਾਂ ਨੂੰ ਪ੍ਰੋਜੈਕਟ ਬਾਰੇ ਦੱਸਣਾ, ਅੱਧਿਆਂ ਨੇ ਦੱਸਿਆ ਵੀ ਉਹਨਾਂ ਦੀ ਪੈਰੈਂਟਸ ਨੇ ਵੀ ਹੈਲਪ ਕੀਤੀ ਹੈ। ਸੋ ਟੀਚਰ ਦੀ ਇਨਵੋਲਵਮੈਂਟ ਕਿੰਨੀ ਸੀ, ਕਿਵੇਂ ਇਹਨਾਂ ਨੂੰ ਸਾਰੀਆਂ ਚੀਜ਼ਾਂ, ਔਰ ਕੀ ਸਾਰੇ ਬੱਚੇ ਖੁਸ਼ ਹੁੰਦੇ ਨੇ ਸਾਇੰਸ ਪ੍ਰੋਜੈਕਟ 'ਚ ਕੰਮ ਕਰਕੇ?
ਸੋ ਦੇਖੋ, ਬੀਸੀ ਕਰਿਕੂਲਮ ਸਾਨੂੰ ਕਹਿੰਦਾ ਆ ਕਿ ਬੱਚਿਆਂ ਦੀ ਕ੍ਰੀਏਟੀਵਿਟੀ ਬਿਲਡ ਕਰਨੀ ਆ। ਸੋ ਅਸੀਂ ਉਹੀ ਪ੍ਰੋਜੈਕਟ ਸਿਲੈਕਟ ਕਰਦੇ ਆ ਜਿਹੜੇ ਇਹਨਾਂ ਦੇ ਕਰਿਕੂਲਮ 'ਚ ਹੁੰਦੇ ਆ। ਸੋ ਜੋ ਆਲਰੇਡੀ ਅਸੀਂ ਕਲਾਸਿਸ ਦੇ ਵਿੱਚ ਡਿਸਕਸ ਕਰ ਲਏ ਹੁੰਦੇ ਆ, then ਅਸੀਂ ਇਹਨਾਂ ਨੂੰ ਉਹਦੇ ਤੇ ਕ੍ਰੀਏਟਿਵ ਹੋਣ ਲਈ ਕਹਿੰਦੇ ਆ ਕਿ ਇਹ ਵਰਕਿੰਗ ਮਾਡਲ ਬਣਾਉਣ, ਤਾਂ ਜੋ ਜੋ ਇਹਨਾਂ ਨੇ ਲਰਨ ਕੀਤਾ ਆ ਉਹਨੂੰ ਇਹ ਕ੍ਰੀਏਟੀਵਿਟੀ ਪ੍ਰੈਜ਼ੈਂਟ ਕਰ ਸਕਣ। ਸੋ ਇਹੀ ਬੀਸੀ ਕਰਿਕੂਲਮ ਕਹਿੰਦਾ ਕਿ ਤੁਸੀਂ ਡਿਫਰੈਂਸ਼ੀਏਟਡ ਟੀਚਿੰਗ ਕਰਨੀ ਆ। ਸੋ ਮੈਂ ਦੇਖਦੀ ਹਾਂ ਕਿ ਲਗਭਗ ਸਾਰੇ ਸਟੂਡੈਂਟ ਇਹਨੂੰ ਬਹੁਤ ਇੰਜੋਏ ਕਰਦੇ ਆ, because every student can present their model very excellently and with great talent.
ਤੇ ਪੈਰੈਂਟਸ ਨੂੰ ਕੁਝ ਕਹਿਣਾ ਚਾਹੋਗੇ?
ਤੇ ਅਸੀਂ ਪੇਰੈਂਟਸ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਦੀ ਜਿਹੜੀ ਹੈਲਪ ਤੋਂ ਬਿਨਾਂ ਇਹ ਪੋਸੀਬਲ ਨਹੀਂ ਆ, ਕਿਉਂਕਿ ਉਹੀ ਸਾਨੂੰ ਸਾਰੀ ਜਿਹੜਾ ਅਸੀਂ ਤਾਂ ਆਈਡੀਆ ਦਿੰਦੇ ਆ, ਕ੍ਰੀਏਟੀਵਿਟੀ ਦਿੰਦੇ ਆ, they help us with all the resources, and sometime parents came up with very big new ideas, so we are very thankful to.
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।